ਅਕਾਲ, ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ ਤੇ ਮੈਂ ਹਾਂ ਮਲਕੀਤ ਸਿੰਘ। ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਹਲਕੇ ਦੇ ਪੈਂਦੇ ਪਿੰਡ ਚੱਕ ਲਮੋਚੜ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਖੇਡ ਸਟੇਡੀਅਮ ਦਾ ਨੀਂਹ ਪੱਥਰ ਰੱਖਿਆ। ਦੱਸ ਦਈਏ ਕਿ ਉਹਨਾਂ ਦੇ ਨਾਲ ਮੌਜੂਦ ਕਮੇਡੀ ਦੇ ਵਿੱਚ ਨਾਮ ਬਣਾ ਚੁੱਕੇ ਪ੍ਰਸਿੱਧ ਕਲਾਕਾਰ ਬਾਲ ਮੁਕੰਦ ਸ਼ਰਮਾ ਵੀ ਪਹੁੰਚੇ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਧੰਨਵਾਦੀ ਹਾਂ ਜਲਾਲਾਬਾਦ ਦੀ ਪੂਰੀ ਸੰਗਤ ਦਾ, ਜਿਨ੍ਹਾਂ ਨੇ 3 ਸਾਲ ਬਾਅਦ ਇਹ ਫੈਸਲਾ ਲਿਆ ਸੀ। ਮੇਰੀ ਜ਼ਿੰਮੇਵਾਰੀ ਵੀ ਬਣਦੀ ਸੀ ਮੈਂ ਉਹਨਾਂ ਦੇ ਲਈ ਕੰਮ ਕਰਾਂ। ਜਦੋਂ ਬੰਦਾ ਕੰਮ ਕਰਦਾ ਤਾਂ ਫਿਰ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਇਹਦੀ ਵੋਟ ਵੇਸਟ ਨਹੀਂ ਕੀਤੀ।
ਜੀ।
ਉਹਨਾਂ ਨੇ ਐਡੀ ਚੰਗੀ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ ਔਰ ਮਾਨਯ ਮੁੱਖ ਮੰਤਰੀ Punjab ਨੂੰ ਮੌਕਾ ਦਿੱਤਾ ਸਰਕਾਰ ਦੇ Punjab ਦਾ ਕੰਮ ਕਰਨ ਦਾ ਔਰ ਛੋਟੇ ਭਰਾ ਨੂੰ ਮੌਕਾ ਦਿੱਤਾ, ਤਾਂ ਮੇਰਾ ਫਰਜ਼ ਹੈ। 5 ਦਿਨ ਤਾਂ ਹਲੇ ਸ਼ੁਰੂਆਤ ਹੈ, ਹਲੇ ਇੱਕ ਹਫ਼ਤਾ ਰੁਕੋ, ਇੱਕ ਹੋਰ ਵੱਡਾ ਕੰਮ ਜਿਹੜਾ ਕਿਸੇ ਤੋਂ ਨਹੀਂ ਹੋਇਆ ਉਹ ਤੁਹਾਡੀ ਸਰਕਾਰ ਨੇ ਜਲਦੀ ਅਪਰੂਵ ਕਰ ਦੇਣਾ। ਸੋ ਅੱਜ ਅਸੀਂ ਧੰਨਵਾਦੀ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੂੰ ਦੁਨੀਆ 'ਚ ਨਾਂ ਕਮਾਇਆ, ਜੋ ਸਾਡੇ ਸ਼ਹਿਰ ਜਲਾਲਾਬਾਦ 'ਚ ਆਏ, ਔਰ ਮੈਂ ਬਹੁਤ ਹੀ ਧੰਨਵਾਦੀ ਹਾਂ ਸਾਡੇ ਵੱਡੇ ਵੀਰ ਜੀ ਦਾ, ਬਾਲ ਮੁਕੰਦ ਸ਼ਰਮਾ ਜੀ ਦਾ, ਜਿਹਨੂੰ ਨਾ ਤਾਂ ਕਿਸੇ ਦੇ ਮੁਹਤਾਜ ਹੈ ਔਰ ਨਾ ਹੀ ਇਹੋ ਜਿਹੀ ਨੌਕਰੀ ਕੀਤੀ ਹੈ ਜ਼ਿੰਦਗੀ 'ਚ ਸ਼ਾਇਦ ਹੀ ਕੋਈ ਬੰਦਾ ਹੋਊਗਾ ਜੋ ਇਹਨਾਂ ਦਾ ਮੁਕਾਬਲਾ ਇਮਾਨਦਾਰੀ 'ਚ ਕਰ ਸਕਦਾ ਹੋਵੇ।
ਜੀ।
ਸੋ ਮਾਨ ਸਰਕਾਰ ਨੇ ਔਰ Punjab ਦੀ ਸੇਵਾ ਕਰਨ ਦਾ ਉਹਨਾਂ ਨੂੰ ਮੌਕਾ ਮਿਲਿਆ। ਸੋ ਮੈਂ ਧੰਨਵਾਦੀ ਹਾਂ। ਔਰ ਅੱਜ ਅਸੀਂ ਕ੍ਰਿਕਟ ਕਿੱਟ ਵੀ ਇੱਕ ਦੇ ਕੇ ਆਏ, ਦੇਣੀ ਹੈ। ਅੱਜ ਇਹ ਸ਼ੁਰੂਆਤ ਕੀਤੀ, ਹੁਣ ਹਰ ਪਿੰਡ 'ਚ ਕ੍ਰਿਕਟ ਕਿੱਟ, ਸਟੇਡੀਅਮ, ਉਹ ਸਾਡਾ ਪਹਿਲਾ ਟੀਚਾ ਹੈ।
ਜੀ, ਅੱਜ ਇਸ ਪਿੰਡ ਚੱਕ ਲਮੋਚੜ ਦੇ ਵਿੱਚ ਸਟੇਡੀਅਮ ਜਿਹੜਾ ਤੁਸੀਂ ਇਹਦਾ ਉਦਘਾਟਨ ਕਰਨ ਜਾ ਰਹੇ ਹੋ, ਨੀਂਹ ਪੱਥਰ ਰੱਖਣ ਜਾ ਰਹੇ ਹੋ, ਤਾਂ ਕਦੋਂ ਤੱਕ ਇਹ ਤਿਆਰ ਹੋਏਗਾ ਤੇ ਕਿੰਨੀ ਲਾਗਤ ਦੇ ਨਾਲ ਇਹ ਤਿਆਰ ਹੋਣ ਜਾ ਰਿਹਾ ਹੈ?
ਬੜੀ ਜਲਦੀ ਤੁਹਾਨੂੰ ਇੱਥੇ ਹੀ ਬੁਲਾਵਾਂਗੇ।
ਜੀ।
ਤੁਸੀਂ ਇਹ ਫੋਟੋ ਫੋਟੋ ਚੰਗੀ ਤਰ੍ਹਾਂ ਖਿੱਚ ਲੈਣੀ, ਬਾਅਦ ਚੋਂ ਕਈ ਵਾਰ ਹੁੰਦਾ ਟੈਂਚਰ ਪੈਂਚਰ ਲਾ ਕੇ ਵੀ ਉਧਰ ਹੋ ਗਿਆ।
ਜੀ।
ਸੋ ਆਪਾਂ 2-3 ਮਹੀਨਿਆਂ 'ਚ ਕੰਪਲੀਟ ਕਰਕੇ ਇੱਥੇ ਸਾਡੇ ਮੁੰਡੇ ਕ੍ਰਿਕਟ ਖੇਡਿਆ ਕਰਨਗੇ, ਇੱਥੇ ਸਾਡੇ ਮੁੰਡੇ ਹਾਕੀ ਤੇ ਫੁੱਟਬਾਲ ਖੇਡਿਆ ਕਰਨਗੇ, ਇਹ ਕੋਸ਼ਿਸ਼ ਹੈ।
ਜੀ। ਜੀ, ਧੰਨਵਾਦ।
ਧੰਨਵਾਦ।
ਧੰਨਵਾਦ। ਮੈਂ ਧੰਨਵਾਦ ਤਾਂ ਇਸ ਕਰਕੇ ਆਪਣੇ ਛੋਟੇ ਵੀਰ ਜਗਦੀਪ ਗੋਲਡੀ ਦਾ ਕਰੂੰਗਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਕਿ ਅੱਜ ਮੈਨੂੰ ਜਿਹੜੇ ਮੈਂ ਕੰਮ ਲਈ ਆਇਆ ਸੀ ਕਿਸਾਨਾਂ ਦੀ ਆਮਦਨ ਵਧਾਉਣ ਵਾਸਤੇ ਇੱਕ ਨਵੀਂ Punjab 'ਚ ਮੁਹਿੰਮ ਸ਼ੁਰੂ ਕਰਨੀ ਆ, ਜਿਹਨੂੰ ਕਹਿੰਦੇ ਆ ਐਗਰੀ ਤੇ ਫੂਡ ਸਟਾਰਟਅਪ, ਉਹਦਾ ਮਿਸ਼ਨ ਦਾ ਸ਼ੁਰੂਆਤ ਜਿਹੜੀ ਆ ਉਹ ਦੱਸਦੇ ਖੁਸ਼ੀ ਹੋ ਰਹੀ ਆ ਵੀ ਇਸ ਇਲਾਕੇ ਤੋਂ ਜਗਦੀਪ ਗੋਲਡੀ ਦੇ ਹਲਕੇ ਤੋਂ ਸ਼ੁਰੂ ਹੋ ਰਹੀ ਆ Punjab ਦੀ।
ਜੀ। ਜੀ।
ਕੀ ਬਾਤ ਹੈ, ਇਨਕਲਾਬ
ਜਿੰਦਾਬਾਦ। ਉਹਦੀ ਲੜੀ ਵਿੱਚ ਜਦੋਂ ਅਸੀਂ ਆਏ ਤਾਂ ਇਹ ਕਹਿੰਦੇ ਵੀ ਇੱਕ ਸਾਡੇ ਪਿੰਡ ਦੇ ਸਕੂਲ ਦੀ ਕਿਚਨ ਜਿਹੜੀ ਆ, ਕਿਚਨ ਨੂੰ ਅਸੀਂ ਸ਼ੈੱਡ ਪਾ ਕੇ ਉਦਘਾਟਨ ਕਰਾਉਣਾ, ਉਹ ਵੀ ਮੁਬਾਰਕ ਮੌਕਾ ਮੈਨੂੰ ਮਿਲਿਆ। ਤੇ ਅੱਜ ਹੁਣ ਮੈਂ ਜਿੱਥੇ ਖੜਾ ਵਾਂ ਉਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜੀ ਸੀਐਮ ਸਾਹਿਬ ਨੇ, ਗੌਰਮੈਂਟ ਨੇ ਇੱਕ ਸ਼ੁਰੂ ਕੀਤੀ ਆ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦਾ ਸਹੀ ਹੱਲ ਹੀ ਆ ਵਾ ਕਿ ਆਪਾਂ ਪਿੰਡਾਂ ਸਟੇਡੀਅਮ ਬਣਾਈਏ।
ਜੀ। ਜੀ।
ਤੇ ਸਟੇਡੀਅਮ ਵਾਸਤੇ ਦੇਖੋ ਆਪਾਂ ਖੜੇ ਹੁਣ, ਇਹਦੇ ਵਿੱਚ ਇਹਨਾਂ ਦਾ ਸੁਪਨਾ ਵਾ ਗੋਲਡੀ ਜੀ ਦਾ ਕਿ ਮੈਂ ਆਪਣੇ ਇਲਾਕੇ 'ਚ ਡਿਵੈਲਪਮੈਂਟ ਕਰਾਉਣੀ ਆ। ਤੇ ਮੈਨੂੰ ਇੰਨੀ ਖੁਸ਼ੀ ਮਿਲ ਰਹੀ ਆ ਕਿ ਥੋੜੀ ਅੱਜ ਦੇਰ ਦੇ ਵਿੱਚ ਮੈਨੂੰ ਪਤਾ ਲੱਗਾ ਕਿ ਗੋਲਡੀ ਜੀ ਨੇ ਆਪਣੇ ਇਲਾਕੇ 'ਚ ਵਿਕਾਸ ਤੇ ਡਿਵੈਲਪਮੈਂਟ ਜਿਹੜੇ ਆ ਉਹਦੇ Punjab ਦੀਆਂ ਉਦਾਹਰਨਾਂ ਪੈਦਾ ਕਰਤੀਆਂ, ਇੰਨੀ ਤੇਜ਼ੀ ਨਾਲ ਵਿਕਾਸ ਕਰ ਰਹੇ ਆ। ਤੇ ਮੈਨੂੰ ਲੱਗਦਾ ਕਿ ਜਿੱਦੇ ਇਦਾਂ ਦੇ ਐਮਐਲਏ Punjab 'ਚ ਕੰਮ ਕਰਨਗੇ ਤੇ ਉਹ ਦਿਨ ਦੂਰ ਨਹੀਂ ਜਦੋਂ ਸੀਐਮ ਸਾਹਿਬ ਦਾ ਜਿਹੜਾ ਰੰਗਲਾ Punjab ਆ, ਉਹ ਸਿਰਜਿਆ ਜਾਊਗਾ।
ਜੀ, ਜਿਸ ਤਰ੍ਹਾਂ ਇਹ ਗਰਾਊਂਡਾਂ ਦੀ ਗੱਲ, ਬੱਚਿਆਂ ਨੂੰ ਦੇਖੀਏ ਗਰਾਊਂਡਾਂ ਦੇ ਵਿੱਚ ਜਦੋਂ ਆਉਂਦੇ ਨੇ, ਇੱਕ ਤਾਂ ਉਹ ਨਸ਼ਿਆਂ ਤੋਂ ਦੂਰ, ਦੂਸਰੇ ਫੋਨਾਂ ਤੋਂ ਦੂਰ, ਤੇ ਜਿਹੜਾ ਵੀ ਇਸ ਇਲਾਕੇ ਦਾ ਹੀ ਨੌਜਵਾਨ ਹੈ ਸ਼ੁਭਮਨ ਗਿੱਲ, ਜਿਹਨੇ ਅੱਜ ਪੂਰੀ ਦੁਨੀਆ ਦੇ ਵਿੱਚ ਨਾਮ ਕਮਾਇਆ ਹੋਇਆ, ਤਾਂ ਐਮਐਲਏ ਸਾਹਿਬ ਕੋਸ਼ਿਸ਼ ਕਰ ਰਹੇ ਨੇ ਕਿ ਇੱਕ ਬਹੁਤ ਵੱਡਾ ਸਟੇਡੀਅਮ ਵੀ ਹੋ ਸਕਦਾ ਥੋੜੇ ਸਮੇਂ 'ਚ ਜਲਾਲਾਬਾਦ ਨੂੰ ਮਿਲੇ, ਸ਼ੁਭਮਨ ਗਿੱਲ ਦੇ ਨਾਮ ਤੇ ਸ਼ਾਇਦ ਉਸ ਦਾ ਨਾਮ ਰੱਖਿਆ ਜਾਏਗਾ। ਤਾਂ ਤੁਸੀਂ ਇੱਥੇ ਆਏ ਹੋ, ਪਹਿਲੀ ਵਾਰੀ ਆਏ ਹੋ ਇਸ ਹਲਕੇ ਦੇ ਵਿੱਚ?
ਮੈਂ ਪਹਿਲੀ ਵਾਰੀ ਆਇਆ, ਇਹਨਾਂ ਐਮਐਲਏ ਬਣਨ ਤੋਂ ਬਾਅਦ ਪਹਿਲੀ ਵਾਰ ਆਇਆ। ਪਰ ਮੈਨੂੰ ਜਦੋਂ ਜਾਣਕਾਰੀ ਮਿਲੀ ਵੀ ਐਮਐਲਏ ਸਾਹਿਬ ਨੇ ਬਹੁਤ ਥੋੜੇ ਸਮੇਂ 'ਚ, ਆ ਪਿਛਲੇ ਹਫਤੇ ਗਏ, ਇਹਨਾਂ ਨੇ ਸੀਐਮ ਸਾਹਿਬ ਨੂੰ ਕਿਹਾ ਵੀ ਸਾਡਾ ਬਾਈਪਾਸ ਜਿਹੜਾ ਉਹ ਚਾਹੀਦਾ ਵਾ, ਉਹ ਸੀਐਮ ਸਾਹਿਬ ਨੇ 20 ਮਿੰਟਾਂ 'ਚ ਅਪਰੂਵ ਕਰਤਾ ਵੀ ਭਾਈ ਬਾਈਪਾਸ ਬਣਾਓ। ਕਿੱਡਾ ਵੱਡਾ ਕੰਮ ਕਰ ਇਲਾਕੇ ਦਾ, ਲੋਕਾਂ ਦੀ ਆਮ ਸਹੂਲਤ ਵਾਸਤੇ। ਫਿਰ ਜਿਹੜੀ ਇਹਨਾਂ ਨੇ ਦੱਸਿਆ ਵੀ 52 ਕਰੋੜ ਦੀਆਂ ਗ੍ਰਾਂਟਾਂ ਲਿਆ ਕੇ ਇਹ ਇਲਾਕੇ ਨੂੰ ਦੇ ਚੁੱਕੇ ਆ, ਅੱਜ ਸਕੂਲਾਂ ਨੂੰ ਦੇ ਚੁੱਕੇ ਆ। ਅੱਜ ਮੈਂ ਦੇਖ ਕੇ ਆਇਆ ਵੀ ਜਿਹੜੀ ਇਹਨਾਂ ਦੇ ਡਿਵੈਲਪਮੈਂਟ ਦੇ ਮਾਡਲ ਆ, ਉਹ ਪ੍ਰੈਕਟੀਕਲੀ ਆ। ਲੋਕਾਂ ਨੇ ਘੱਟੋ ਘੱਟ 25-30 ਮੰਗਾਂ ਰੱਖੀਆਂ, ਉਹ 'ਚ 5-6 ਮੌਕੇ ਤੇ ਮੰਗ ਲਈਆਂ ਤੇ ਬਾਕੀ ਉਹਨਾਂ ਨਾਲ ਮਤੇ ਪਾਉਣ ਲਈ ਕਹਿ ਦਿੱਤਾ। ਇਦਾਂ ਦੀ ਜਿਹੜੀ ਸੋਚ ਵਾਲੇ ਐਮਐਲਏ ਹੈਗੇ ਆ, ਜਿਨ੍ਹਾਂ ਨੇ ਸਿਰਫ ਵਿਕਾਸ, ਵਿਕਾਸ ਤੇ ਵਿਕਾਸ ਹੀ ਕਰਨਾ, ਉਹਨਾਂ ਨੂੰ ਅਪਣਾਉਣਾ ਚਾਹੀਦਾ ਵਾ। ਤੇ ਇਹਨਾਂ ਦੀ ਸੋਚ ਜਿਹੜੀ ਆ, ਉਹਨੂੰ ਮੈਂ ਸਲਾਮ ਕਰਦਾ ਤੇ ਆਉਣ ਵਾਲੇ ਸਮੇਂ 'ਚ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਇਸ ਇਲਾਕੇ ਦੇ ਵਿਕਾਸ ਲਈ ਖੜੇ ਰਹੋ ਗੋਲਡੀ ਦੇ ਨਾਲ।
ਨੌਜਵਾਨਾਂ ਨੂੰ
ਇੰਦਰ ਭੱਲਾ ਤੇ ਨੀਲੂ ਜੀ, ਸਾਡੀ ਇਹੀ ਰਿਹਾ ਸੁਨੇਹਾ ਕਿ ਜਦੋਂ ਆਪਾਂ ਕਹਿੰਦੇ ਆ ਨਾ ਕਨੀਨ ਕਿਸੇ ਨੂੰ ਖਵਾਉਣੀ ਆ ਤੇ ਉਹ ਗੁਲਾਬ ਜਾਮਨ ਰਸਗੁੱਲੇ 'ਚ ਲਪੇਟ ਕੇ ਖਵਾ ਦੋ, ਖਾ ਹੋ ਜਾਂਦੀ ਆ। ਅਸੀਂ ਕਹਿੰਦੇ ਸੀ ਗੱਲ ਵੀ ਕਹਿ ਜੋ ਆਪਣੀ, ਪਰ ਕਮੇਡੀ 'ਚ ਕਹਿ ਜੋ, ਅਸਰ ਵੱਧ ਕਰਦੀ ਆ। ਤੇ ਅਸੀਂ ਕੋਸ਼ਿਸ਼ ਕਰਦੇ ਸੁਨੇਹਾ ਦੇਣ ਦੀ ਵੀ ਜਿਹੜੇ ਸਾਡੇ ਨੌਜਵਾਨ ਕੁਰਾਹੇ ਪੈਂਦੇ ਆ, ਉਹ ਨਸ਼ਿਆਂ ਤੋਂ ਦੂਰ ਹੋ ਕੇ ਇਹ ਖੇਡਾਂ ਨੂੰ ਅਪਣਾਉਣ। ਜੇ ਖੜੇ ਆਪਾਂ ਸਟੇਡੀਅਮ 'ਚ, ਅਪਣਾਉਣਗੇ ਤਾਂ ਲਾਜ਼ਮੀ ਨਸ਼ਿਆਂ ਤੋਂ ਦੂਰ ਜਾਣਗੇ। ਤੇ ਜਿੰਨੇ ਇੱਥੇ ਮਾਪੇ ਖੜੇ ਆ, ਐਮਐਲਏ ਸਾਹਿਬ ਬੇਨਤੀ ਕਰਕੇ ਆਏ, ਮਾਪਿਆਂ ਨੂੰ ਬੇਨਤੀ ਆ ਕਿ ਰਾਤ ਦੀ ਰੋਟੀ ਵੇਲੇ ਬੱਚੇ ਨੂੰ ਕੋਲ ਬਿਠਾਓ, ਦੇਖੋ ਬੱਚੇ ਨੇ ਰੋਟੀ ਠੀਕ ਠਾਕ ਖਾਧੀ ਆ। ਜੇ ਬੱਚਾ ਕੋਈ ਅਲਾਮਤ ਦੇ ਰਿਹਾ ਵਾ ਤਾਂ ਅਸੀਂ ਫੌਰੀ ਇਲਾਜ ਕਰਾਈਏ ਤੇ ਨਸ਼ਿਆਂ ਤੋਂ ਦੂਰ ਰਹੀਏ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਬਤੌਰ ਕਮੇਡੀ ਦੇ ਵਿੱਚ, ਕਮੇਡੀ ਕਲਾਕਾਰ ਦੇ ਤੌਰ ਤੇ ਜਦੋਂ ਤੁਸੀਂ ਕੰਮ ਕਰਦੇ ਸੀ ਤਾਂ ਉਹਨਾਂ ਚੀਜ਼ਾਂ ਨੂੰ ਰਿਪਰੈਜ਼ੈਂਟ ਕਰਦੇ ਸੀ ਤੁਸੀਂ, ਉਹ ਲੀਡਰਾਂ ਤੋਂ ਇਹ ਚੀਜ਼ਾਂ ਦੀ ਇੱਕ ਮੰਗ ਹੁੰਦੀ ਸੀ ਜਾਂ ਪ੍ਰਸ਼ਾਸਨ ਤੋਂ ਮੰਗ ਹੁੰਦੀ ਸੀ। ਅੱਜ ਮੁੱਖ ਮੰਤਰੀ Punjab ਉਹ ਵੀ ਕਲਾਕਾਰ ਸੀ, ਉਹਨਾਂ ਨੇ ਵੀ ਕਲਾਕਾਰ ਦੇ ਜ਼ਰੀਏ ਬਹੁਤ ਸਾਰੇ ਮੁੱਦੇ ਉਦੋਂ ਚੱਕਦੇ ਹੁੰਦੇ ਸੀ। ਅੱਜ ਉਹੀ ਕੁਰਸੀ ਤੇ ਉਹ ਬਿਰਾਜਮਾਨ ਨੇ, ਤੁਸੀਂ ਵੀ ਕੁਰਸੀਆਂ ਤੇ ਬਿਰਾਜਮਾਨ ਹੋ ਗਏ। ਜੋ ਕਮੇਡੀ, ਬਤੌਰ ਕਮੇਡੀ ਦੌਰਾਨ ਤੁਸੀਂ ਉਹਨਾਂ ਚੀਜ਼ਾਂ ਤੇ ਸਵਾਲ ਚੱਕਦੇ ਹੁੰਦੇ ਸੀ, ਕੀ ਲੱਗਦਾ ਵੀ ਹੁਣ ਜਦੋਂ ਤੁਸੀਂ ਬੈਠੇ ਹੋ ਉਹਨਾਂ ਚੀਜ਼ਾਂ ਨਾਲ ਨਿਆਂ ਹੋਏਗਾ?
ਬਿਲਕੁਲ ਨਿਆਂ ਹੋਏਗਾ। ਉਹਦਾ ਕਾਰਨ ਆ, ਕਮੇਡੀਅਨ ਬਣਨਾ ਸੌਖਾ ਨਹੀਂਗਾ। ਕਮੇਡੀਅਨ ਜਿਹੜਾ ਵਾ ਸਮਾਜ ਦੇ ਵਿੱਚ ਸਭ ਤੋਂ ਸੈਂਸਿਟਿਵ ਬੰਦਾ ਹੁੰਦਾ।
ਜੀ।
ਉਹ ਸਮਾਜ ਦੀ ਊਚ ਨੀਚ ਨੂੰ ਬਹੁਤ ਬਰੀਕੀ ਨਾਲ ਪੜ੍ਹਦਾ ਹੁੰਦਾ, ਤਾਂ ਹੀ ਕਮੇਡੀ ਹੁੰਦੀ ਆ।
ਜੀ।
ਕਮੇਡੀ ਐ ਨਹੀਂ ਹੋ ਜਾਂਦੀ। ਜਸਵਿੰਦਰ ਭੱਲਾ, ਭਗਵੰਤ ਮਾਨ, ਜਿੰਨੇ ਵੀ ਸਾਡੇ ਵੱਡੇ ਕਮੇਡੀਅਨ ਹੋਏ ਆ, ਉਹਨਾਂ ਦੀ ਜਿਹੜੀ ਪਕੜ ਲੋਕਾਂ ਦੀਆਂ ਸਮੱਸਿਆ ਪ੍ਰਤੀ ਉਹ ਬਹੁਤ ਸੰਜੀਦਾ ਸੀ।
ਜੀ।
ਉਹ ਦੇਖਣ ਨੂੰ ਕਮੇਡੀਅਨ ਕਹਿਣ ਨੂੰ ਆ, ਪਰ ਅੰਦਰੋਂ ਬਹੁਤ ਸੀਰੀਅਸ ਹੁੰਦੇ ਆ। ਤੇ ਭਗਵੰਤ ਮਾਨ ਜੀ ਨੇ ਸਾਬਤ ਕਰਤਾ, ਕਮੇਡੀ Is serious business. ਉਹਨਾਂ ਨੇ ਸਾਬਤ ਕਰਤਾ ਕਿ ਮੈਂ ਕਮੇਡੀ ਦੇ ਲੋਕਾਂ ਦੀ ਸਮੱਸਿਆ ਸਮਝ ਰਹੀ ਹਾਂ, ਤੇ ਉਹ ਵਿਅੰਗ ਦੇ ਵਿੱਚੋਂ ਜਿਹੜੇ ਉੱਭਰਦੇ ਸੀ ਲੋਕਾਂ 'ਚ, ਉਹਨਾਂ ਦੀਆਂ ਸਮੱਸਿਆਵਾਂ ਜੜ ਕੇ, ਤਾਂ ਉਹ ਕਹਿੰਦੇ ਹਰਾ ਪੈਨ ਮੇਰੇ ਹੱਥ 'ਚ ਆ ਜਾਵੇ। ਅੱਜ ਹਰਾ ਪੈਨ ਹੱਥ 'ਚ ਆ ਗਿਆ ਤੇ ਉਹਨਾਂ ਨੇ Punjab ਵਾਸਤੇ ਜਿਹੜਾ ਉਹ ਬੀੜਾ ਚੱਕਿਆ ਹੋਇਆ। ਆਪਾਂ ਦੇਖ ਰਹੇ ਹਾਂ ਆ ਮਹੀਨੇ ਵਿੱਚ ਕਿੰਨੇ ਕਿੰਨੇ ਵੱਡੇ ਵੱਡੇ ਮਸਲੇ ਹੱਲ ਕਰ ਰਹੇ ਹੋ।
ਜੀ, ਬਹੁਤ ਬਹੁਤ ਧੰਨਵਾਦ ਸਰ ਤੁਸੀਂ।
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ Punjab ਸਟੇਟ ਫੂਡ ਕਮਿਸ਼ਨ ਦੇ ਚੇਅਰਮੈਨ ਬਾਲ ਮੁਕੰਦ ਸ਼ਰਮਾ ਜੀ ਦਾ ਜੀ, ਜਿਨ੍ਹਾਂ ਨੇ ਸਾਡੇ ਇੱਕ ਨਿੱਕੇ ਜਿਹੇ ਸੱਦੇ ਨੂੰ ਕਬੂਲ ਕੀਤਾ। ਉਹਨਾਂ ਦੇ ਨਾਲ ਸਾਡੇ ਹਲਕੇ ਦੇ MLA Shri Jagdeep Kamboj Goldy ਜੀ, ਜਿਨ੍ਹਾਂ ਨੇ ਸਾਡੇ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਤੇ ਅੱਜ ਚਰਨ ਪਾਏ। ਪਹਿਲਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੋ ਅਸੀਂ ਇੱਕ FPO ਬਣਾਈ, ਇੱਕ FPO ਦਾ ਸੁਪਨਾ ਲੈ ਕੇ ਚੱਲੇ ਸੀਗੇ, ਸਾਡਾ ਉਹ ਜਿਹੜਾ ਸੁਪਨਾ ਵਾ ਮੰਜ਼ਿਲ ਵੱਲ ਵੱਧਦਾ ਜਾ ਰਿਹਾ। ਸੋ ਅਸੀਂ ਹੋਰ ਫਾਰਮਰ, ਇਲਾਕੇ ਦੇ ਫਾਰਮਰਸ ਨਾਲ ਇਹ ਰਿਕੁਐਸਟ ਕਰਾਂਗੇ ਕਿ ਉਹ ਇਸ ਤਰ੍ਹਾਂ FPO ਬਣਾ ਕੇ, ਜਿਹੜੀ ਇੱਕ ਬਲਕ ਦੇ ਵਿੱਚ ਇੱਕ FPO ਦਾ ਇਹ ਮਤਲਬ ਹੁੰਦਾ ਆ ਕਿ ਸਾਰੇ ਫਾਰਮਰ ਰਲ ਕੇ ਇੱਕੋ ਖੇਤੀ ਕੋਆਪਰੇਟ ਦੇ ਵਿੱਚ ਕਰਨ, ਤਾਂ ਕਿ ਉਹਨਾਂ ਨੂੰ ਬਿਜਲੀ, ਪਾਣੀ ਤੇ ਟਰਾਂਸਪੋਰਟੇਸ਼ਨ ਦੀ ਪ੍ਰੋਬਲਮ ਨਾ ਆਏ ਔਰ ਉਸ ਤੋਂ ਬਾਅਦ ਉਹਨੂੰ ਮੰਡੀਕਰਨ ਦੀ ਪ੍ਰੋਬਲਮ ਨਾ ਆਏ। ਹੁਣ ਅਸੀਂ ਇੱਥੇ ਸਭ ਤੋਂ ਪਹਿਲਾਂ ਸਟ੍ਰਾਬੇਰੀ ਦੀ ਜਿਹੜੀ ਕਾਸ਼ਤ ਕੀਤੀ ਸੀਗੀ, ਸਾਨੂੰ ਬਹੁਤ ਅੱਛਾ ਸਟ੍ਰਾਬੇਰੀ ਦਾ ਰਿਜ਼ਲਟ ਮਿਲਿਆ ਔਰ ਅਸੀਂ ਇਸ ਦਾ ਜੋ ਵਪਾਰੀ ਨੂੰ ਨਹੀਂ ਦੇ ਰਹੇ, ਅਸੀਂ ਡਾਇਰੈਕਟ ਆਪ ਜਿਹੜੀ ਇਹ ਸੇਲ ਕਰ ਰਹੇ ਹਾਂ, ਉਹਦੇ ਵਿੱਚ ਸਾਨੂੰ ਡਬਲ ਮੁਨਾਫਾ ਹੋ ਰਿਹਾ। ਸਭ ਤੋਂ ਪਹਿਲਾਂ ਤੇ ਇਹ ਹੈ ਵੀ ਇੱਕ ਤਾਂ ਸਾਡੀ ਕਮਾਈ ਵੱਧ ਰਹੀ ਹੈ, ਦੂਜਾ ਜਿਹੜੇ ਸਾਡੇ ਗਾਹਕ ਨੇ ਉਹਨਾਂ ਨੂੰ ਸ਼ੁੱਧ ਅਤੇ ਤਾਜ਼ੀ ਜਿਹੜੀ ਇਹ ਚੀਜ਼ ਮਿਲ ਰਹੀ ਹੈ। ਸੋ ਅਜੇ ਤੱਕ ਸਾਨੂੰ ਕੋਈ ਵੀ ਪ੍ਰੋਬਲਮਸ ਨਹੀਂ ਆਈ ਹੈ, ਕਿਉਂਕਿ ਜੋ ਵੀ ਪ੍ਰੋਬਲਮ ਹੁੰਦੀ ਹੈ ਉਹ ਸਰਕਾਰ ਵੱਲੋਂ ਪਹਿਲਾਂ ਹੀ ਜਿਹੜੀਆਂ ਨੇ ਸੋਲਵ ਕੀਤੀਆਂ ਹੋਈਆਂ ਨੇ। ਅਗਰ ਆਇੰਦਾ ਕੋਈ ਸਾਨੂੰ ਅੱਗੇ ਮੁਸ਼ਕਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਹਲਕੇ ਦੇ MLA ਸਾਹਿਬ ਨੂੰ ਰਿਕੁਐਸਟ ਕਰਾਂਗੇ।
ਫਿਰ ਇਸ ਗੱਲ ਤੋਂ ਤਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕੋਈ ਮੁਸ਼ਕਲ ਨਹੀਂ ਆਉਂਦੀ, ਤਾਂ ਫਿਰ ਇੱਕ ਵਾਰੀ ਤਾਂ ਤਾੜੀ ਮਾਰਨੀ, ਸ਼ਲਾਘਾ ਸਰਕਾਰ ਦੀ ਕਰਨੀ ਬਣਦੀ ਹੈ ਕਿ ਜੇ ਜਿਹੜਾ ਤੁਹਾਡਾ ਸਾਥ ਦੇ ਰਹੇ ਨੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਕੁੱਲ ਕਿੰਨੇ ਕਿਸਾਨ ਨੇ ਤੇ ਕਿੱਥੋਂ ਕਿੱਥੋਂ ਦੇ ਕਿਸਾਨ ਨੇ ਜਿਹੜੇ ਤੁਸੀਂ FPO ਚਲਾ ਰਹੇ ਹੋ?
ਹਾਂਜੀ, ਬਿਲਕੁਲ। ਲਗਭਗ ਇਸ ਟਾਈਮ ਸਾਡੇ ਨਾਲ ਜਿਹੜਾ ਇਸ FPO ਦੇ ਵਿੱਚ ਜਿਹੜੇ ਆ ਮੇਨ ਮੈਂਬਰਸ ਨੇ ਉਹ ਲਗਭਗ 100 ਜੁੜੇ ਹੋਏ ਆ ਜੀ, ਤੇ ਲਗਭਗ ਸੈਲਫ ਹੈਲਪ ਗਰੁੱਪ ਬਣਾ ਕੇ ਇਲਾਕੇ ਦੇ ਮਿਲਾ ਕੇ ਲਗਭਗ 5000 ਜਿਹੜੇ ਫਾਰਮਰਸ ਨੇ ਅਸੀਂ ਉਹਨਾਂ ਨੂੰ ਜੋੜ ਕੇ, ਤੇ ਅੱਗੇ ਸਾਡਾ ਇੱਥੇ ਜਿਹੜਾ ਅੱਜ 1 ਏਕੜ ਦੇ ਵਿੱਚ ਨੈਟ ਹਾਊਸ ਲੱਗਿਆ ਹੈ, ਸਾਡਾ ਜਿਹੜਾ ਵਿਜ਼ਨ ਹੈ ਉਹ 10 ਏਕੜ ਦੇ ਵਿੱਚ ਨੈਟ ਹਾਊਸ ਲਾਉਣ ਦਾ ਜਿਹੜਾ ਪ੍ਰੋਜੈਕਟ ਹੈ ਜੀ।
ਜੀ।
ਔਰ ਉਹਦੇ ਨਾਲ ਨਾਲ ਅਸੀਂ ਪਿੱਛੇ ਜੋ ਤੁਸੀਂ ਦੇਖ ਰਹੇ ਹੋ ਸ਼ੈੱਡ ਬਣਿਆ ਗੋਟ ਫਾਰਮ ਦਾ, ਉਹ ਲਗਭਗ 5000 ਗੋਟ ਫਾਰਮ 3 ਏਕੜ ਦੇ ਵਿੱਚ, ਉਹ ਵੀ 100 ਪਰਿਵਾਰਾਂ ਦੇ ਨਾਲ ਮਿਲ ਕੇ ਲਗਭਗ 200 ਪਰਿਵਾਰ ਮਿਲ ਕੇ ਅਸੀਂ ਇੱਕ ਕਲਸਟਰ ਦੇ ਵਿੱਚ ਫਤਿਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦਾ ਮਲਟੀਪਲ ਦੇ ਵਿੱਚ ਕੰਮ ਕਰਨਾ ਚਾਹੁੰਦੇ ਹਾਂ।
ਜੀ। ਜੀ।
ਔਰ ਇਹ ਜਿਹੜਾ ਸਾਡਾ ਸੁਪਨਾ ਆ ਇਹ ਬਹੁਤ ਜਲਦੀ ਪੂਰਾ ਹੋਣ ਜਾ ਰਿਹਾ ਸਰਕਾਰ ਦੇ ਸਹਿਯੋਗ ਦੇ ਨਾਲ ਜੀ।
ਜੀ ਜੀ ਸਰ।